ਫਲ ਦੀ ਕਾਮਨਾ ਹੀ ਮਨੁੱਖ ਨੂੰ ਕੰਮ ਕਰਾਉਂਦੀ ਹੈ ਫਲ ਦੀ ਇੱਛਾ ਹੀ ਮਨੁੱਖ ਨੂੰ ਕੰਮ ਕਰਾਉਂਦੀ ਹੈ ਮਨੁੱਖ ਤੇ ਸੁਸਤ ਹੋ ਜਾਏਗਾ ਆਲਸੀ ਹੋ ਜਾਏਗਾ ਕੁਝ ਵੀ ਨਹੀਂ ਕਰੇਗਾ ਅਗਰ ਫਲ ਦੀ ਇੱਛਾ ਨਹੀਂ ਹੈ ਮੈਂ ਖ ਫਿਰ ਇੱਕ ਨੁਕਤਾ ਸਮਝਿਆ ਨਹੀਂ ਗਿਆ ਇਸੇ ਵਾਸਤੇ ਕਹਿੰਦੇ ਨੇ ਧਰਮ ਨੂੰ ਸਮਝਣਾ ਬੜਾ ਵਿਕੰਮ ਹੈ ਇਤਨੀ ਸੌਖੀ ਖੇਡ ਨਹੀਂ ਹੈ کہ کوئی بچیاں دی کھیڑ نہیں ہے کبیر کبھی کہ لوگ آرام کھلونا جانا لوگوں نے کڑونا سمجھونا نہیں یہ بڑی بکھڑی گل ہے بڑی باریک گل ہے کوئی بھی تیرے اندر اچھا ہے اگر تو کچھ گناہ بھی کر بیٹھا ہے پاپ بھی کر بیٹھا ہے ਤੇ ਇਹ ਹੁਣ ਤੇਰੇ ਅੰਦਰ ਇੱਛਾ ਹੈ ਇਹਨੂੰ ਦਊਂ ਆਪ ਸੁਣ ਕੇ ਹੈਰਾਨ ਹੋ ਵੋ ਕੋਈ ਹੋਰ ਨੁਕਤਾ ਨਾ ਲੈ ਲੈਣਾ ਅਨਭਵੀ ਪੁਰਸ਼ ਕਹਿੰਦੇ ਨੇ ਇੱਛਾ ਵੀ ਚੰਗਾ ਖੁਦਾ ਤੇ ਛੋੜ ਦੋ ਇਹ ਜੋਸ਼ ਪੁਸ਼ਤਾ ਰਾ ਗੁਨਾਹੋਂ ਕਾ ਖੁਦਾ ਤੇ ਛੋੜ ਦੋ ਇਹ ਜੋਸ਼ پشتارا گنا ہو کا چلو گے اپنے سر پر رکھ کے یہ بارے گران کب تک اپنے سر دیتے رکھ کے کتنے چر تک بوجھ ڈھوویں گا کدوں تک ڈھوویں گا کیوں ایک گناہ نو دوندیاں دوندیاں بھی دس کر بیٹھیں گا دان کردیاں کردیاں بھی پتہ نہیں کتنی بیمانی کر جائیں گا ਪਾਖ ਕਰਦਿਆਂ ਕਰਦਿਆਂ ਇਹ ਪਤਾ ਨਹੀਂ ਤੂੰ ਕਿਤਨਾ ਝੂਠ ਬੋਲ ਜਾਏਗਾ ਸਤ ਸੰਗ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਤੂੰ ਕਿਤਨੀ ਕੋ ਸੰਗਤ ਕਰ ਲੈਣੇ ਇਹ ਕਿੱਥੇ ਕਿਸ ਤਰ੍ਹਾਂ ਆਉਂਦਾ ਹੈਗਾ ਖੁਦਾਾ ਤੇ ਛੋੜ ਲੋ ਇਹ ਜੋਸ਼ ਉਸਤਾ ਰਾ ਗੁਨਾਹਾਂ ਦਾ ਇਹ ਜੋ ਤੂੰ ਟੋਕਰਾ ਛੁਕਿਆ ਹੋਇਆ ਗੁਨਾਹਾਂ ਦਾ ਬੇਈਮੈ ਸੁਟਣਾ ਹੈ ਕਿਦਰੇ ਸੁਟਣਾ ਹੈ ਤੇਰੇ ਗੁਨਾਹ ਕੋਈ ਵੀ ਕਬੂਲ ਕਰਨ ਨੂੰ ਤਿਆਰ ਨਹੀਂ ਹੋਵੇਗਾ ਤੂੰ ਕਿੱਥੇ ਸੁਟੇਗਾ ਰਬ ਦੇ ਅੱਗ ਵਿੱਚ ਸੁਟਦੇ ਹੋ ਹੀ ਲੈ ਲੈ ਹੋ ਹੀ ਲੈ ਲੈ ਪੰਡਤ ਦਇਆਰਾਮ ਨੂੰ ਮੈਂ ਇੱਕ ਦਿਨ ਪੜ ਰਿਹਾ ਸੀ ਉਹ ਕਹਿੰਦਾ ਹੈ اے ਮੇਰੇ ਪ੍ਰਭੂ ਮੇਰਾ ਵੀ ਜੀ ਕਰਦਾ ਹੈ ਤੇਰੇ ਚਰਨਾਂ 'ਚ ਕੁਝ ਅਰਪਣ ਕਰਾਂ ਪਰ ਮੈਂ ਉਹੀ ਅਰਪਣ ਕਰਨਾ ਚਾਹੁੰਦਾ ਜੋ ਮੇਰਾ ਹੋਏ। ਇਹ ਕੀ ਤੇਰੀ ਚੀਜ਼ ਤੇ ਤੇ ਕੋ ਰੱਖ ਤੈਨਾਂ। ਇਹਦੇ ਨਾਲ ਮੈਨੂੰ ਖੁਸ਼ੀ ਨਹੀਂ ਮਿਲੇਗੀ। ਮੈਨੂੰ ਖੁਸ਼ੀ ਤੇ ਤਾਂ ਮਿਲੇਗੀ, ਕੁਝ ਮੈਂ ਆਪਣੀ ਚੀਜ਼ ਤੇਰੇ ਕੋਲ ਰੱਖਾਂ। ਇਹ ਤਨ ਤੈਨੂੰ ਭੇਟ ਕਰਾਂ। ਇਹ ਨਾ ਮੈਂ ਬਣਾਇਆ, ਨਾ ਮੈਂ ਖਰੀਦਿਆ ਤੇਰਾ ਦਿੱਤਾ ਹੋਇਆ ਹੈ। ਇਹ ਸਭ ਨੈਣ ਨਕਸ਼ ਇਹ ਪ੍ਰਾਣਾਂ ਦੀ ਹਰਕਤ ਇਹ ਸਰੀਰ ਦੇ ਅੰਦਰ ਚੱਲ ਰਹੀ ਸਾਰੀ ਮਸ਼ੀਨਰੀ ਤੇਰੀ ਕਰਾਮਾਤ ਤੇਰੀ ਦਿੱਤੀ ਹੋਈ ਹੈ ਤੇ ਆਪਣਾ ਹੈ ਹੀ ਨਹੀਂ ਤਾਂ ਇਹ ਕੀ ਤੇਰੇ ਅੱਗੋਂ ਰੱਖਣਾ ਤੇ ਪ੍ਰਭੂ ਇਹ ਵੀ ਸੁਣ ਲੈ ਇਹ ਮਨ ਵੀ ਮੈਂ ਨਹੀਂ ਬਣਾਇਆ ਇਹ ਵੀ ਤੇਰਾ ਦਿੱਤਾ ਹੋਇਆ ਹੈ ਇਹ ਕੀ ਤੇਰੇ ਅੱਗੋਂ ਰੱਖਣਾ ਤਨ ਤੇ ਮਨ ਦੀ ਸ਼ਕਤੀ ਨਾਲ ਜੋ ਮੈਂ ਧਨ ਕਮਾਇਆ ਹੈ ਤੇ ਇਹ ਮੇਰਾ ਕਿਸ ਤਰ੍ਹਾਂ ਹੋ ਗਿਆ ਕਿਉਂਕਿ ਤਨ ਤੇਰਾ ਦਿੱਤਾ ਹੋਇਆ ਮਨ ਤੇਰਾ ਦਿੱਤਾ ਹੋਇਆ ਤੋ ਸੂਝ ਸਮਝ ਨਾਲ ਕਿ ਸਰੀਰਕ ਬਲ ਨਾਲ ਮੈਂ ਧਨ ਕਮਾਇਆ ਇਹ ਤੇਰੇ ਅੱਗੋਂ ਰੱਖਦੇ ਆ ਤੇ ਇਹ ਵੀ ਤੇ ਤੇਰਾ ਹੀ ਹੈ ਤੇਰਾ ਦਿਆ ਤੁਝੇ ਕਿ ਹਰਿਪੁਰ ਰਵਿਦਾਸ ਕਹਿੰਦੇ ਨੇ ਦਿੱਤਾ ਤੇਰਾ ਹੋਇਆ ਤੇ ਕੀ ਤੇਰੇ ਅੱਗੋਂ ਰੱਖਾ ਧਨ ਤੇਰਾ ਮਨ ਤੇਰਾ ਧਨ ਤੇਰਾ ਮੈਂ ਉਹੀ ਕੁਛ ਰੱਖਣਾ ਚਾਹਾਂ ਜੋ ਮੇਰਾ ਦਯਾਰਾਮ ਕਹਿੰਦੇ ਨਾ ਖੁਸ਼ੀ ਮੈਨੂੰ ਤਾਂ ਮਿਲੇਗੀ ਮੇਰੀ ਚੀਜ਼ ਤੂੰ ਕਬੂਲ ਕਰ ਲੈ ਉਹ ਇੰਜ ਲਿਖ ਰਿਹਾ ਜਿਵੇਂ ਪ੍ਰਭੂ ਨੇ ਆਖਿਆ ਠੀਕ ਹੈ ਜੋ ਤੇਰਾ ਹੈ ਉਹੀ ਮੇਰੇ ਅੱਗੋਂ ਅਰਪਣ ਕਰ ਲੈ ਤਾਂ ਪਤਾ ਹੈ ਦਯਾਰਾਮ ਕੀ ਕਹਿੰਦੇ ਨੇ میرا تو صرف میرے گناہ نے میرے پاپ نے میرے کو نہیں کچھ بھی نہیں گلتیاں نے بھولا نے گناہ نے پاپ نے اے پربو جے جی قبول کرنا چاہے تو میں چرنا چ رکھ دیا باقی تے اپنے کل کو بھی نہیں خدا کو سنپ دو اے جوش बोझ तारा गुनाहों का चलोगे अपने सर पर रख के ये बारे गिरां कर तक इतना भार अपने सिर ते किथे टक डोवेगा किथे टक डोवेगा ये टोकरा तेरा किसी ने नहीं लेना रब दे अगो ही रख दे अर्पण करते काहु पल की इच्छा नहीं मां छे किसी तरह दी इच्छा अपने मन दे च ना रख ਕੋਈ ਇੱਛਾ ਹੈ ਜੈਸੇ ਉਸ ਫਕੀਰ ਨੇ ਕਿਹਾ ਕੀ ਛੇ ਬਸ ਇੱਛਾ ਕੋਈ ਨਾ ਹੋਵੇ ਐ ਇੱਛਾ ਹੈ ਇਸ ਬਾਰੀਕ ਨੁਕਤੇ ਕਿਧਰੇ ਪਕੜ ਲਓ ਤੇ ਖੇਡ ਅੱਜ ਹੀ ਸਮਝਦੇ ਚਾਹ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਇੱਕ ਹੋਰ ਸੰਤ ਵੀ ਚੇਤੇ ਆ ਜਾਂਦਾ ਹੈ ਇੱਕ ਕਸ਼ਮੀਰ ਦੇ ਚ ਹੋਇਆ ਕਰੋ ਗਰਜ਼ਬਦੀ ਗੰਦੇ ਇਹ ਛੇ ਵਿਚਾਰਾ અત્યੰਤ ਮੁਫਲਿਸ ਬੜਾ ਗਰੀਬ ਧਨ ਗੁਰੂ ਰਾਮਦਾਸ ਜੀ ਮਹਾਰਾਜ ਜੈਸੇ ਗੁੰਗਣੀਆਂ ਵੇਚਦੇ ਸਨ ਇਹ ਵੀ ਕਾਬਲੇ ਛੋਲੇ ਜਿੱਟੇ ਚਣੇ ਇਹ ਛੋਲੇ ਆਂਦਾ ਖੋਜ ਚ ਲੰਦਾ ਸੀ ਕਰਵਲੀ ਰੋਜ਼ ਸਵੇਰੇ ਬਣਾ ਦੇਂਦੀ ਸੀ ਇਹ ਬਾਜ਼ਾਰ ਦੇ ਵਿੱਚ ਬੈਠ ਜਾਂਦਾ ਸੀ ਵੇਚ ਕੇ ਆਪਣੀ ਉਪਜੀਵਕਾ ਚਲੰਦਾ ਸੀ ਇੱਕ ਦਿਨ ਇੱਕ ਮਨੁੱਖ ਦੇ ਕੋਲ ਖੋਟੇ ਸਿੱਕੇ ਸਨ ਪੰਜ ਸੱਤ ਦੁਕਾਨਾਂ ਤੇ ਗਿਆ ਲੈ ਕਿਸੇ ਨੇ ਨਹੀਂ ਅੱਗੋਂ ਬੈਠਾ ਸੀ ਅਤਾਰ ਖਾਓ ਚ ਲੈ ਕੇ ਛੋਲੇ ਆ ਗਾ ਭਾਵੇਂ ਉਹਨੇ ਛੋਲੇ ਖਾਣੇ ਵੀ ਨਹੀਂ ਸਨ پر دیکھ رہے شاید ایتھے چل جائے چل دے تو ٹھیک ہے کھوٹا دے سکا ہے دو سکے دیتے آخیا چھولے دے دیتے اور وہ سکے رکھ دے جن نے پانچ چھے کھوٹے سکے سنوں نے دو تین دن اس فقیر کو چلائے ਪੈਸੇ ਖੋਟੇ ਦੇ ਕੇ ਜਾਵੇ ਸੌਦਾ ਖਰਾ ਲੈ ਕੇ ਜਾਵੇ ਜਦ ਕੇ ਦੁਨੀਆ ਚ ਇਸ ਤਰ੍ਹਾਂ ਹੁੰਦਾ ਹੈ ਪੈਸੇ ਸੋਚੇ ਸਹੀ ਲੈ ਲੈਂਦੇ ਨੇ ਸੌਦਾ ਖੋਟਾ ਦਿੰਦੇ ਨੇ ਪੈਸੇ ਤੇ ਖਰੇ ਲੈ ਲੈਂਦੇ ਨੇ ਬਹੁਤੇ ਸੌਦਾ ਖੋਟਾ ਦਿੰਦੇ ਨੇ ਇਹ ਵੀ ਮੇਰਾ ਤਜਰਬਾ ਹੈ ਪੈਸੇ ਠੀਕ ਲੈ ਲੈਂਦੇ ਨੇ ਵਸਤੂ ਠੀਕ ਨਹੀਂ ਲੈਂਦੇ ਉਹਨੇ ਪੈਸੇ ਤੇ ਖੋਟੇ ਲੈ ਲਏ ਵਸਤੂ ਠੀਕ ਦੇ ਦੇਤੀ ਸੌਦਾ ਖਰਾ ਦੇ ਦਿੱਤਾ ਫਿਰ ਉਸ ਬੰਦੇ ਦੇ ਰਾਹੀਂ ਗੱਲ ਕਿਦਰੇ ਮਸ਼ਹੂਰ ਹੋ ਗਈ ਅਤੇ ਖੋਟੇ ਸਿੱਕੇ ਵੀ ਲੈ ਲੈਂਦਾ ਹੁਣ ਜਿਨ੍ਹਾਂ ਜਿਨ੍ਹਾਂ ਕੋਲ ਸਨ ਸਾਰੇ ਉੱਥੇ ਹੀ ਚਲਾ ਜਿਨ੍ਹਾਂ ਜਿਨ੍ਹਾਂ ਕੋਲ ਸੀ ਪਈ ਲੈ ਲੈਂਦਾ ਅਤੇ ਲੈ ਲੈਣ ਦਾ ਨਾ ਕਰਦਾ ਹੀ ਨਹੀਂ ਇਹ ਰੋਜ਼ ਦੀ ਕਿਰਿਆ ਬਣ ਗਈ ਇੱਕ ਦੋ ਬੰਦੇ 3 4 ਬੰਦੇ ਰੋਜ਼ ਹੀ ਆ ਜਾਂਨ ਖੋਟੇ ਸਿੱਕੇ ਲੈ ਕੇ ਉਹ ਵਿਚਾਰਾ ਰੱਖ ਲੈਂਦਾ ਤੇ ਖਰਾ ਸੌਦਾ ਦੇ ਲੈਂਦਾ ਕਿੱਥੇ ਵੇਚਣ ਵਾਲਾ ਠਗਾ ਜਾਂਦਾ ਹੈ ਖਰੀਦਣ ਵਾਲੇ ਤੇ ਨਹੀਂ ਠਗਦੇ ਆਮ ਬਾਜ਼ਾਰ ਦੇ ਗਰਾਖ ਠਗਾ ਜਾਂਦੇ ਨੇ ਦੁਕਾਨਦਾਰ ਨਹੀਂ ਠਗਾਂਦੇ ਗੁਸਤਾਖੀ ਨਾਲ ਗਰਾਖ ਠਗਾ ਜਾਂਦੇ ਨੇ ਵਸਤੂ ਖੋਟੀ ਲੈ ਲੈ ਕੇ ਪੈਸੇ ਖਰੇ ਦੇ ਦਿੱਤੇ ਪਰ ਉਹ ਵਸਤੂ ਖਰੀਦ ਹੀ ਰੇ ਪੈਸੇ ਖੋਟੇ ਲੈ ਅੱਜ ਸਵੇਰੇ ਫਜਰ ਦੀ ਨਮਾਜ਼ ਪੜਨ ਤੋਂ ਬਾਅਦ ਖੁਦਾ ਦੇ ਗੋਦ ਦੁਆ ਕਰਨ ਤੋਂ ਬਾਅਦ ਜਦ ਘਰ ਵਾਲੀ ਕੋ ਮੰਗੇ ਆ ਖਾਓਚਾ ਤਿਆਰ ਕੀਤਾ ਉਹਨੇ ਖੋਟੇ ਸਿੱਕਿਆਂ ਦੀ थैਲੀ ਅੱਗੋਂ ਰੱਖ ਦਿੱਤੀ ਆਖੇ ਅੱਜ ਮੈਂ ਨਹੀਂ ਤਿਆਰ ਕਰ ਸਕੀ ਕਿਉਂ ਕਰਦੇ ਚੇ ਖੋਟੇ ਸਿੱਕੇ ਖਰੇ ਤੇ ਰਹਿ ਨ ਮੈਂ ਬਾਜ਼ਾਰ ਦੇ ਚ ਗਈਆਂ ਛੋਲੇ ਖਰੀਦਣ ਵਾਸਤੇ ਨਹੀਂ ਦਿੱਤੇ ਮੈਨੂੰ ਕਿਸੇ ਇਹ ਖੋਟੇ ਫਿਰ ਮੈਂ ਮਸਾਲੇ ਲੈਣ ਵਾਸਤੇ ਗਈਆਂ ਨਹੀਂ ਦਿੱਤੇ ਕਿਸੇ ਨੇ ਇਹ ਖੋਟੇ ਨੇ ਸਿੱਕੇ ਫਿਰ ਮੈਂ ਤੇਲ ਲੈਣ ਵਾਸਤੇ ਗਈਆਂ ਉਹਨਾਂ ਨੇ ਵੀ ਨਹੀਂ ਦਿੱਤੇ ਇਹ ਖੋਟੇ ਸਿੱਕੇ ਸਾਰੀਆਂ ਦੁਕਾਨਾਂ ਤੋਂ ਵਾਪਸ ਆ ਗਈਆਂ ਕਿਸੇ ਨੇ ਮਸਾਲਾ ਨਹੀਂ ਦਿੱਤਾ ਕਿਉਂ ਨਹੀਂ ਦਿੱਤਾ ਚਨੇ ਨਹੀਂ ਦਿੱਤੇ ਤੋ ਹੁਣ ਮੈਂ ਖੋਚਾ ਕਿਥੋਂ ਬਣਾਵਾਂ ਕਿਸ ਤਰ੍ਹਾਂ ਛੋਲੇ ਤਿਆਰ ਕਰਾਂ ਇਹ ਖੋਟੇ ਸਿੱਕੇ ਉਹਨਾਂ ਖੋਟਿਆਂ ਸਿੱਕੇ ਨੂੰ ਹੱਥ ਦੇ ਚ ਰੱਖ ਕੇ ਤੇ ਮੂੰਹ ਉੱਪਰ ਕਰਕੇ ਦੁਆ ਕਰਦਾ ਹੈ ਖੁਦਾ ਮੈਨੂੰ ਪਤਾ ਸੀ ਸਿੱਕੇ ਖੋਟੇ ਨੇ ਅਸਾ ਨਹੀਂ ਕਿ ਮੈਨੂੰ ਪਤਾ ਨਹੀਂ ਸੀ ਪਤਾ ਸੀ ਮੈਂ ਰੱਖ ਲੈਂਦਾ ਰਿਆਂ ਇਸ ਆਸਾ ਨਾਲ ਰੱਖ ਲੈਂਦਾ ਰਿਆਂ ਮੈਂ ਖੁਦ ਵੀ ਖੋਟਾਂ ਕਿਦਰੇ ਤੇਰੇ ਦਰ ਤੇ ਆਵਾਂ ਤੂੰ ਮੈਨੂੰ ਵਾਪਸ ਨਾ ਕਰ ਦੇ ਮੈਂ ਇਸ ਕਰਕੇ ਰੱਖ ਲੈਂਦਾ ਰਿਆਂ ਜਦ ਮੈਂ ਤੇਰੇ ਕੋ ਲਾਵਾਂ ਤੂੰ ਮੈਨੂੰ ਕਬੂਲ ਕਰ ਲੈ ਪਰਵਾਨ ਕਰ ਲੈ ਤੇ ਦੁਆ ਕਬੂਲ ਹੋਵੇ ਪਰਵਾਨ ਹੋ ਗਈ ਕੋਈ ਇੱਛਾ ਇੱਛਾ ਇਹੀ ਹੈ ਕਿ ਇੱਛਾ ਕੋਈ ਨਾ ਲੇਕਿਨ ਕਮਾਲ ਦੀ ਗੱਲ ਇਨਾ ਸਿੱਕਿਆਂ ਨੂੰ ਅੱਗੇ ਕਰਕੇ ਕਹਿੰਦੇ ਪ੍ਰਭੂ ਤੇਰੇ ਕੋ ਲਾਵਾਂ ਤੂੰ ਕਬੂਲ ਕਰ ਲੈ ਪਰਵਾਨ ਕਰਦੇ ਅਤਾਰ ਨਾਮ ਦਾ ਇਹ ਫਕੀਰ ਸੂਫੀ ਸੰਤਾਂ ਦੇ ਚੋਂ ਆਪਣੀ ਖਾਸ अहमियत ਰੱਖਦਾ ਹੈ ਖਾਸੀਅਤ ਰੱਖਦਾ ਹੈ ਅੱਜ ਦਾ ਇਹ ਪਾਵਨ ਪਵਿੱਤਰ ਵਾਕ ਉਸ ਤਰੀਕੇ ਨਾਲ ਜਿਸ ਢੰਗ ਨਾਲ ਸੁਣਾਇਆ ਜਾਂਦਾ ਹੈ ਤੇ ਕਥਾ ਕੀਤੀ ਜਾਂਦੀ ਹੈ ਮੇਰਾ ਮਨ ਸਹਿਮਤ ਨਹੀਂ ਹੁੰਦਾ ਇਸ ਦੇ ਨਾਲ ਕਿਦਰੇ ਮੇਰਾ ਹੰਕਾਰ ਵੀ ਨਾ ਸਮਝ ਲੈਣਾ ਤੇ ਮੈਂ ਫਿਰ ਖੁੱਲ ਕੇ ਗੱਲ ਕਰਦਾ ਵੀ ਨਹੀਂ ਆਉਂਦਾ ਕਿਉਂਕਿ ਬਹੁਤੇ ਤੇ ਕਰਮ ਕੰਡ ਨਹੀਂ ਆਉਂਦੇ। ਬਹੁਤੇ ਤੇ ਕਰਮ ਕੰਡ ਹੀ ਨੇ। ਫੇ ਛਾਵਾਂ ਕਰਕੇ ਗੁਰਦੁਆਰੇ ਆਵਣੇ, ਕਾਮਨਾਵਾਂ ਕਰਕੇ ਚਲੀਏ ਕਟਣੇ ਨੇ, ਫੋਰਸ ਹੌਸਿਆਪੇ ਕਰਨੇ ਨੇ, ਫੇ ਕਾਮਨਾ ਨਹੀਂ ਪੂਰੀ ਹੋਈ ਤੇ ਫਿਰ ਮਜ਼ਾਰਾਂ ਤੇ ਜਾਣਾ ਹੈ, ਮੜੀਆਂ ਤੇ ਜਾਣਾ ਹੈ, ਕਬਰਾਂ ਤੇ ਜਾਣਾ ਹੈ। ਹੁਣ ਕੌਣ ਇਹਨਾਂ ਨੂੰ ਦੱਸੇ ਰੱਬ ਮਰ ਗਿਆ ਜੋ ਕਬਰ ਤੇ ਜਾਂਦੇ ਪਏ। ਉਹ ਤੇ ਸਦ ਜੀਵਨ ਹੈ। ਸਦਾ ਦੀ ਜ਼ਿੰਦਗੀ ਹੈ। ਹਮੇਸ਼ਾ ਦੀ ਜ਼ਿੰਦਗੀ ਹੈ ਪਰ ਕਾਮਨਾਵਾਂ ਭਟਕਾਉਂਦੀਆਂ ਨੇ ਇਤਨਾ ਭਟਕਾਉਂਦੀਆਂ ਨੇ ਕਿ ਮੁਰਦਿਆਂ ਦੀ ਪੂਜਾ ਕਰਨ ਤੇ ਵੀ ਮਜਬੂਰ ਕਰ ਦਿੰਦੀਆਂ ਨੇ ਕਬਰਾਂ ਦੀ ਪੂਜਾ ਦੀ ਉੱਪਰ ਵੀ ਮਜਬੂਰ ਕਰ ਦਿੰਦੀਆਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਦੁਬਦਾ ਨਾ ਪੜੋ ਹਰ ਬਿਨ ਅਬਰ ਨ ਪੂਜੋ ਮੜੀ ਮਸਾਂਡ ਨ ਜਾਇ ਤ੍ਰਿਸ਼ਨਾ ਰਾਜ ਨ ਪਰ ਘਰ ਜਾਵਾ ਤ੍ਰਿਸ਼ਨਾ ਨਾਮ ਬੁਝਾਈ ਇਛਾਵਾਂ ਦਾ ਪਰਬਲ ਵੇ ਨਿਰੰਤਰ ਵੇ ਤ੍ਰਿਸ਼ਨਾ ਬਣ ਜਾਂਦਾ ਹੈ। ਔਰ ਤ੍ਰਿਸ਼ਨਾ ਐਸੀ ਅਗਨ ਹੈ ਅੰਦਰ ਸਾਰੇ ਗੁਣਾਂ ਨੂੰ ਸਾੜ ਕੇ ਸਵਾ ਕਰ ਦਿੰਦੀ ਹੈ। ਤ੍ਰਿਸ਼ਨਾལੂ ਮਨੋਖ ਦੇ ਅੰਦਰ ਕੋਈ ਗੁਣ ਨਹੀਂ ਹੁੰਦਾ। ਕਿਸੇ ਪ੍ਰਕਾਰ ਦਾ ਜੋ ਹੈ ਕੋਈ ਗੁਣ ਨਹੀਂ ਹੁੰਦਾ। ਮੇਰੇ ਹਿਸਾਬ ਨਾਲ ਗੁਸਤਾਖੀ ਮਾਫ ਮੈਂ ਬਾਰ ਬਾਰ ਇਸ ਵਾਸਤੇ ਕਹਿ ਰਿਹਾ ਕਿ ਬਹੁਤ ਕਈ ਵਾਰ ਸਿਆਣੇ ਟਕਰ ਜਾਂਦੇ ਨੇ ਤੇ ਆਪਣੇ ਕੋਲ ਇਤਨੀ ਅਕਲ ਹੁੰਦੀ ਨਹੀਂ ਤੇ ਜੇ ਉਹਨਾਂ ਦਾ ਜਵਾਬ ਲਈਏ ਇਸ ਵਾਸਤੇ ਆਪ ਆਪਣੇ ਬੁੱਧ ਹੈ ਜੇ ਤੇ ਬਰਣਤ ਬੈਨ ਪੈਨ ਤੋਏ ਤੇ ਪਰਮਾਤਮਾ ਜਦ ਮਿਲਦਾ ਤੇ ਕੋਈ ਇੱਛਾ ਨਹੀਂ ਰਹਿੰਦੀ ਤੇ ਹੁਣ ਹੋਰ ਸੁਣ ਲਓ ਪਰਮਾਤਮਾ ਉਦੋਂ ਮਿਲਦਾ ਹੈ ਜਦ ਕੋਈ ਇੱਛਾ ਹੁੰਦੀ ਨਹੀਂ ਉਦੋਂ ਮਿਲਦਾ ਦੋਵੇਂ ਨੁਕਤੇ ਮੈਂ ਫਿਰ ਤੁਹਾਡੇ ਸਾਹਮਣੇ। ਪ੍ਰਭੂ ਜਦ ਮਿਲਦਾਏ ਤਾਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਪਰ ਪ੍ਰਭੂ ਉਦੋਂ ਮਿਲਦਾ ਜਦ ਕੋਈ ਇੱਛਾ ਨਾ ਹੋਵੇ। ਨਹੀਂ ਤੇ ਮਿਲਦਾ ਹੀ ਨਹੀਂ। ਕਰੋ ਜਿਹੜੀ ਇੱਛਾ ਹੈ ਉਹੀ ਪੂਰੀ ਹੁੰਦੀ ਰਹਿੰਦੀ। ਉਹੀ ਪੂਰੀ ਰਹਿੰਦੀ। ਤੇ ਜਦ ਇੱਕ ਇੱਛਾ ਪੂਰੀ ਹੋ ਜਾਏ ਤਾਂ ਅੰਦਰ ਹੋਰ ਉਮੰਗ ਪੈਦਾ ਹੋ ਜਾਂਦੀ ਹੈ ਤੇ ਪੂਰੀ ਹੋ ਗਈਏ ਹੋਰ ਇੱਛਾ, ਹੋਰ ਇੱਛਾ, ਹੋਰ ਇੱਛਾ। ਇਹ ਫਿਰ ਨਿਰ ਨਿਰੰਤਰ ਪਿਛਾਵਾਂ ਦਾ ਵੇ ਬਹੁਤ ਵੱਡਾ ਦਰਿਆ ਬਣ ਜਾਂਦਾ ਹੈ। ਔਰ ਇਸੇ ਚੀਂ ਮਨੁੱਖ ਡੁੱਬ ਜਾਂਦਾ ਹੈ। ਇਸੇ ਚੀਂ ਮਨੁੱਖ ਜ਼ਰਤ ਹੋ ਜਾਂਦਾ ਹੈ।